ਆਓ ਸੁਣੀਏ ਅੰਮ੍ਰਿਤਕੌਰ ਦੀ ਲਿਖੀ ਹੋਈ ਕਹਾਣੀ ਹਨੇਰਿਆਂ ਤੋਂ ਮੁਕਤੀ ਜਸਵੰਤ ਸਿੰਘ ਦੇ ਰਿਟਾਇਰ ਹੋਣ ਤੋਂ ਬਾਅਦ ਉਹਨਾਂ ਦਾ ਘਰ ਵਿੱਚ ਪਹਿਲਾ ਹੀ ਦਿਨ ਸੀ ਉਹ ਬੜੀ ਬੇਚੈਨੀ ਮਹਿਸੂਸ ਕਰ ਰਹੇ ਸਨ ਆਪਣੇ ਆਪ ਨੂੰ ਹੀ ਸਵਾਲ ਪੁੱਛਦੇ ਕਿ ਮੈਂ ਹੁਣ ਕਰ ਵਿਲਾ ਬੈਠਿਆ ਕਰਾਂਗਾ ਅਜੇ ਚੰਗਾ ਭਲਾ ਤਾਂ ਹਾਂ ਕੀ ਹੋਇਆ ਹੈ ਮੈਨੂੰ ਰਿਟਾਇਰ ਹੋਣਾ ਕੋਈ ਬਿਮਾਰੀ ਨਹੀਂ ਇਹ ਤਾਂ ਆਜ਼ਾਦੀ ਹੈ ਹੁਣ ਆਪਣੀ ਮਰਜ਼ੀ ਅਨੁਸਾਰ ਕੰਮ ਕਰਨ ਦਾ ਮੌਕਾ ਮਿਲਿਆ ਸਗੋ ਇਹ ਸੋਚ ਕੇ ਉਹਨਾਂ ਦੇ ਮਨ ਨੂੰ ਖੁਸ਼ੀ ਹੋਈ ਅਤੇ ਆਪਣੇ ਤਰੀਕੇ ਨਾਲ ਕੰਮ ਕਰਨ ਦਾ ਫੈਸਲਾ ਕੀਤਾ ਉਹ ਜਾਣਦੇ ਸਨ ਕਿ ਇਸ ਉਮਰ ਵਿੱਚ ਕਿਸ ਤਰ੍ਹਾਂ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਹਨ ਉਹਨਾਂ ਆਪਣੇ ਕੋਲ ਪਈਆਂ ਕੁਝ ਕਿਤਾਬਾਂ ਲਈਆਂ ਤੇ ਬਸ ਅੱਡੇ ਉੱਤੇ ਜਾ ਕੇ ਕਿਤਾਬਾਂ ਵੰਡਣ ਦਾ ਯਤਨ ਕੀਤਾ। ਕੰਮ ਜਿੰਨਾ ਸੌਖਾ ਲੱਗਦਾ ਸੀ, ਓਨਾ ਸੌਖਾ ਨਹੀਂ ਸੀ। ਉਹ ਸੋਚ ਰਹੇ ਸਨ ਕਿ ਕੋਸ਼ਿਸ਼ ਕੀਤੀਆਂ ਸਭ ਕੁਝ ਹੋ ਸਕਦਾ ਹੈ। ਉਹਨਾਂ ਨੇ 10 ਜਣਿਆਂ ਨੂੰ ਕਿਤਾਬਾਂ ਦੇ ਦਿੱਤੀਆਂ। ਅਤੇ ਉਹਨਾਂ ਨੂੰ ਪੜਨ ਲਈ ਪ੍ਰੇਰਿਆ। ਦੂਜੇ ਤੀਜੇ ਦਿਨ ਜਾ ਕੇ ਪੁੱਛਦੇ ਕਿ ਕਿਤਾਬ ਪੜੀ ਜਾਂ ਨਹੀਂ। 4-5 ਦਿਨ ਤਾਂ ਕਿਸੇ ਪਾਸਿਓਂ ਕੋਈ ਹੁੰਗਾਰਾ ਨਹੀਂ ਮਿਲਿਆ ਪਰ ਪ੍ਰੋਫੈਸਰ ਸਾਹਿਬ ਦੇ ਵਾਰ-ਵਾਰ ਕਹਿਣ ਤੇ ਕੁਝ ਕੂਨੇ ਕਿਤਾਬਾਂ ਪੜਨੀਆਂ ਸ਼ੁਰੂ ਕਰ ਦਿੱਤੀਆਂ ਬੰਤਾ ਸਿੰਘ ਡਰਾਈਵਰ ਨੂੰ ਵੀ ਪ੍ਰੋਫੈਸਰ ਸਾਹਿਬ ਨੇ ਇੱਕ-ਇੱਕ ਕਿਤਾਬ ਪੜਨ ਲਈ ਦਿੱਤੀ ਸੀ ਜਦੋਂ ਬੰਤਾ ਸਿੰਘ ਕਿਤਾਬ ਪੜਨ ਬਾਰੇ ਸੋਚਦਾ ਤਾਂ ਨਾਲ ਹੀ ਉਹਦੇ ਮਨ ਵਿੱਚ ਇੱਕ ਵਿਚਾਰ ਪੈਦਾ ਹੁੰਦਾ ਕਿ ਹੁਣ ਕੋਈ ਉਮਰ ਹੈ ਪੜਨ ਦੀ ਪਰ ਬੰਤਾ ਸਿੰਘ ਨੂੰ ਪ੍ਰੋਫੈਸਰ ਸਾਹਿਬ ਦੀ ਸ਼ਖਸੀਅਤ ਨੇ ਬਹੁਤ ਪ੍ਰਭਾਵਿਤ ਕੀਤਾ ਇਸ ਲਈ ਉਸਨੇ ਕਿਤਾਬ ਪੜ੍ਹਨੀ ਸ਼ੁਰੂ ਕਰ ਦਿੱਤੀ ਜਦੋਂ ਪੜ੍ਹਨੀ ਸ਼ੁਰੂ ਕੀਤੀ ਤਾਂ ਛੱਡਣ ਦਾ ਜੀ ਨਾ ਕਰੇ ਕਿੰਨੀਆਂ ਚੰਗੀਆਂ ਗੱਲਾਂ ਬੜੀ ਸੌਖੀ ਭਾਸ਼ਾ ਵਿੱਚ ਲਿਖੀਆਂ ਸਨ ਹੁਣ ਤੱਕ ਉਹ ਤਾਂ ਇਹ ਹੀ ਸਮਝਦਾ ਰਿਹਾ ਸੀ ਕਿ ਉਸ ਨੂੰ ਕਿਤਾਬ ਦੀ ਸਮਝ ਨਹੀਂ ਆਵੇਗੀ ਕਿੰਨੀਆਂ ਆਮ ਗੱਲਾਂ ਜੇ ਚੰਗੇ ਤਰੀਕੇ ਨਾਲ ਕਰੀਏ ਤਾਂ ਜੀਵਨ ਬਦਲ ਸਕਦੀਆਂ ਹਨ ਉਹ ਸੋਚ ਰਿਹਾ ਸੀ ਕਿ ਜੇ ਸਭ ਕੁਝ ਪਹਿਲਾਂ ਪੜ ਲਿਆ ਹੁੰਦਾ ਤਾਂ ਜੀਵਨ ਹੀ ਬਦਲ ਜਾਣਾ ਸੀ ਕਿਤਾਬ ਪੜਦਿਆਂ ਪੜਦਿਆਂ ਉਸ ਨੂੰ ਨੀਂਦ ਦੇ ਛੂਟੇ ਆਉਣ ਲੱਗੇ ਬੰਤਾ ਸਿੰਘ ਨੂੰ ਕਾਫੀ ਸ਼ੋਰ ਸ਼ਰਾਬਾ ਸੁਣਾਈ ਦੇਣ ਲੱਗਾ ਕਦੇ ਜਾਪਦਾ ਬਹੁਤ ਨੇੜੇ ਹੈ कदे बहुत दूर नहीं नहीं यह तो उसके अंदरों सुनाई दे रहा सी भांत दूरत बन रही सन पर स्पष्ट कोई भी नहीं सी। उसने देखने की कोशिश की थी। एक मूर्त स्पष्ट होने लगी पर जतन करने भी पछाण ना सकिया तू कौन है आ रोला किने पा है ਬੰਤਾ ਸਿੰਘ ਨੇ ਪੁੱਛਿਆ ਅਸੀਂ ਤੁਹਾਡੇ ਧੀਆਂ ਪੁੱਤਰ ਆਵਾਜ਼ ਆਈ ਪਰ ਆਕਾਰ ਸਪਸ਼ਟ ਨਾ ਹੋਇਆ ਤੱਕੇ ਨਾਲੀ ਧੀਆਂ ਪੁੱਤਰ ਬੰਦਿਓ ਜਾਓ ਸੌਣ ਦਿਓ ਬੰਤਾ ਸਿੰਘ ਬੁਰਬੁੜਾਇਆ ਜੇ ਤੁਸੀਂ ਧੀਆਂ ਪੁੱਤਰਾਂ ਨੂੰ ਚੰਗੇ ਬਣਾਓਗੇ ਤਾਂ ਹੀ ਚੈਨ ਦੀ ਨੀਂਦ ਸੌ ਸਕੋਗੇ ਆਵਾਜ਼ ਬੜੀ ਪਿਆਰੀ ਸੀ ਮੈਨੂੰ ਨਹੀਂ ਸਮਝਾਉਂਦੀ ਤੁਹਾਡੀ ਕੋਈ ਵੀ ਗੱਲ ਉਹ ਖਿੱਚ ਕੇ ਬੋਲਿਆ ਚਲੋ ਠੀਕ ਹੈ ਗੁੱਸੇ ਨਾ ਹੋਵੋ ਮੈਂ ਦੱਸਦੀ ਆ ਮੈਂ ਤੁਹਾਡੀ ਸੋਚ ਜਿਸ ਨੂੰ ਜਦੋਂ ਵੀ ਤੁਸੀਂ ਆਪਣੇ ਮਨ ਬਚਨ ਅਤੇ ਕਰਮ ਰਾਹੀਂ ਪ੍ਰਗਟ ਕਰ ਦਿਓ ਮੈਨੂੰ ਅਤੇ ਆਪਣੇ ਆਪ ਨੂੰ ਦੁਨੀਆ ਕੋਲੋਂ ਚੰਗਾ ਜਾਂ ਬੁਰਾ ਕਹਾਉਂਦੇ ਹੋ ਜਾ ਜਿਹੜੇ ਸ਼ੋਰ ਮਚਾ ਰਹੇ ਨੇ ਇਹ ਤੁਹਾਡੇ ਵਿਚਾਰ ਨੇ ਕੋਈ ਆਉਂਦਾ ਹੈ ਕੋਈ ਜਾਂਦਾ ਹੈ ਪੱਕੇ ਤੌਰ ਉੱਤੇ ਨਹੀਂ ਟਿਕਦੇ ਇਸ ਲਈ ਅੰਦਰ ਘੜਮਸ ਪਿਆ ਰਹਿੰਦਾ ਹੈ ਪਰ ਹਾਂ ਜੇ ਤੁਸੀਂ ਨੇਕੀ ਇਮਾਨਦਾਰੀ ਅਤੇ ਸੱਚਾਈ ਨੂੰ ਆਪਣੇ ਅੰਦਰ ਵਸਾ ਲਵੋਗੇ ਤਾਂ ਚੰਗੇ ਲੋਕ ਤੁਹਾਡੀ ਵੀ ਤਾਰੀਫ਼ ਕਰਨਗੇ ਅਤੇ ਸਾਡੀ ਵੀ ਬੰਤਾ ਸਿੰਘ ਨੂੰ ਆਵਾਜ਼ ਬੜੀ ਪਿਆਰੀ ਲੱਗ ਰਹੀ ਸੀ ਇਸ ਲਈ ਉਹ ਚੁੱਪਚਾਪ ਸੌਂ ਰਿਹਾ ਸੀ ਪਰ ਇਸ ਦੇ ਨਾਲ ਹੀ ਉਸ ਨੂੰ ਇੱਕ ਹੋਰ ਆਵਾਜ਼ ਸੁਣਾਈ ਦਿੱਤੀ ਹੱਥ ਵਿੱਚ ਕਿਤਾਬ ਉਂਝ ਸੁੱਤੇ ਪਏ ਨੇ ਪਤਾ ਨਹੀਂ ਹੁਣ ਪੜਨ ਦਾ ਕੀ ਚੱਲ ਚੜਿਆ ਐ ਸੁਮਰੇ ਇਹ ਤਾਂ ਬੰਤਾ ਸਿੰਘ ਦੀ ਪਤਨੇ ਦੀ ਆਵਾਜ਼ ਸੀ बंता सिंह ਦੇ ਹੱਥੋਂ ਕਿਤਾਬ ਫੜ ਕੇ ਉਸਨੇ ਇੱਕ ਪਾਸੇ ਰੱਖ ਦਿੱਤੀ ਬੰਤਾ ਸਿੰਘ ਉੱਠ ਕੇ ਬੈਠ ਗਿਆ ਉਹ ਹੈਰਾਨ پریشان ਸੀ ਉਸ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਸਨੇ ਸੁਪਨਾ ਦੇਖਿਆ ਹੈ ਜਾਂ ਫਿਰ ਕਿਤਾਬ ਵਿੱਚ ਪੜਿਆ ਹੈ ਸਾਰਾ ਕੁਝ ਸ਼ਾਇਦ ਰਲਵਾ ਮਿਲਵਾ ਸੀ ਕਿਤਾਬ ਪੜਦਿਆਂ ਅੱਖ ਲੱਗ ਗਈ ਹੋਵੇਗੀ ਅੱਧੀ ਰਾਤ ਨੂੰ ਚਾਹ ਕਰਵਾ ਲਈ ਆਮ ਪੜਨ ਲੱਗੇ ਨੇ ਜਿਵੇਂ ਪੇਪਰ ਦੇਣੇ ਹੁੰਦੇ ਨੇ ਇਹ じゃ ਕੀ ਹੈ ਇਹਦੇ ਵਿੱਚ ਬੰਤਾ ਸਿੰਘ ਦੀ ਪਤਨੀ ਬੜਬੜ ਕਰ ਰਹੀ ਸੀ ਓਏ ਕਿਸੇ ਨੇ ਦਿੱਤੀ ਸੀ ਪੜਨ ਨੂੰ ਮੈਂ ਤਾਂ ਲੈਂਦਾ ਨਹੀਂ ਸੀ ਧੱਕੇ ਨਾਲ ਦੇਤੀ ਪਰ ਕਿਤਾਬ ਹੈ ਬੜੀ ਵਧੀਆ ਤੂੰ ਵੀ ਪੜ ਕੇ ਦੇਖ ਆ ਜਿਹੜਾ ਬਲੱਡ ਵਧਾਈ ਰੱਖਦੀ ਹੈ ਸਭ ਠੀਕ ਹੋ ਜਾ ਆਖ ਕੇ ਵੰਤਾ ਸਿੰਘ ਕੰਮ ਤੇ ਜਾਣ ਲਈ ਤਿਆਰ ਹੋਣ ਲੱਗਾ ਅਤੇ ਉਸ ਦੀ ਪਤਨੀ ਬੁੜਬੁੜ ਕਰਦੀ ਰਸੋਈ ਵਿੱਚ ਚਲੀ ਗਈ। ਵੰਤਾ ਸਿੰਘ ਨੇ ਸਮੇਂ ਸਿਰ ਬੱਸ ਅੱਡੇ ਤੇ ਜਾ ਲਾਈ। ਉਸ ਨੂੰ ਡਰਾਈਵਰੀ ਕਰਦਿਆਂ 12-13 ਸਾਲ ਹੋ ਗਏ ਸਨ। ਪਰ ਅੱਜ ਵਾਂ ਉਸ ਨੂੰ ਕਦੇ ਵੀ ਮਹਿਸੂਸ ਨਹੀਂ ਸੀ ਹੋਇਆ। ਬਸ ਖਚਾ-ਖਛ ਭਰੀ ਪਈ ਸੀ। ਫਿਰ ਵੀ ਪੜਨ ਵਾਲੇ ਮੁੰਡੇ ਕੁੜੀਆਂ ਬੱਸ ਵਿੱਚ ਧੋਸ ਦੇ ਕੇ ਚੜਨ ਦੀ ਕੋਸ਼ਿਸ਼ ਕਰ ਰਹੇ ਸਨ ਸਮੇਂ ਅਨੁਸਾਰ ਉਸਨੇ ਬੱਸ ਤੋੜ ਲਈ ਇੱਕ ਕਾਲਜੀਟ ਮੁੰਡੇ ਨੇ ਬੁਰੀ ਭਾਵਨਾ ਨਾਲ ਬੱਸ ਦੇ ਡੰਡੇ ਦਾ ਸਹਾਰਾ ਲੈ ਖੜੀ ਕੁੜੀ ਦੇ ਹੱਥ ਉੱਤੇ ਹੱਥ ਰੱਖਣ ਦੀ ਕੋਸ਼ਿਸ਼ ਕੀਤੀ ਉਸ ਦਾ ਧਿਆਨ ਹੱਥ ਵਿੱਚ ਫੜੀ ਕਿਤਾਬ ਵੱਲ ਗਿਆ ਉਸ ਨੂੰ ਲੱਗਿਆ ਜਿਵੇਂ ਉਹ ਆਪਣੇ ਆਪ ਨੂੰ ਹੀ ਗਾਲ ਕੱਢਣ ਲੱਗਾ ਹੋਵੇ ਉਸਨੇ ਆਪਣਾ ਹੱਥ ਰੋਕ ਲਿਆ ਸੀਟ ਤੇ ਬੈਠੇ ਇੱਕ 30-35 ਸਾਲ ਦੇ ਚੰਗੇ ਸੂਟ-ਬੂਟ ਵਾਲੇ ਬੰਦੇ ਨੇ ਆਪਣੀ ਕੱਛਾਂ ਵਿੱਚ ਹੱਥ ਦਿੱਤੇ ਅਤੇ ਨਾਲ ਬੈਠੀ ਔਰਤ ਦੀ ਵਖੀਵਲ ਉਂਗਲ ਸਿੱਧੀ ਕੀਤੀ ਪਰ ਉਸਨੇ ਇੱਕਦਮ ਮੁਠੀਆਂ ਬੰਦ ਕਰ ਲਈਆਂ ਅਤੇ ਆਪਣਾ ਸਿਰ ਝਟਕਿਆ ਜਿਵੇਂ ਦਿਮਾਗ ਵਿੱਚ ਆਏ ਬੁਰੇ ਵਿਚਾਰਾਂ ਨੂੰ ਸੁੱਟਣਾ ਚਾਹੁੰਦਾ ਹੋਵੇ ਬੰਤਾ ਸਿੰਘ ਨੇ ਅੱਜ ਕੋਈ ਵੀ ਘਟੀਆਂ ਗਾਣਿਆਂ ਵਾਲੀ ਕੈਸਟ ਨਾ ਚਲਾਈ ਕੰਡਕਟਰ ਨੇ ਉਸ ਨੂੰ ਕਈ ਵਾਰ ਇਸ਼ਾਰਾ ਵੀ ਕੀਤਾ ਗਾਣੇ ਲਾਉਣ ਲਈ ਪਰ ਉਸ ਨੇ ਧਿਆਨ ਨਾ ਦਿੱਤਾ ਅਖੀਰ ਟਿਕਟਾਂ 깈ਟ ਕੇ ਵਿਹਲਾ ਹੋਇਆ ਕੰਡਕਟਰ ਆ ਕੇ ਇੰਜਨ ਤੇ ਬੈਠ ਗਿਆ ਉਸ ਨੇ ਬੰਤਾ ਸਿੰਘ ਨੂੰ ਕੁਝ ਕਿਹਾ ਬੰਤਾ ਸਿੰਘ ਨੇ ਇੱਕ ਕੈਸਟ ਚਲਾ ਦਿੱਤੀ ਜਿਹੜੀ ਕਈ ਮਹੀਨਿਆਂ ਤੋਂ ਬੱਸ ਵਿੱਚ ਪਈ ਹੋਈ ਸੀ ਪਰ ਸੁਣੀ ਕਦੇ ਵੀ ਨਹੀਂ ਸੀ ਇਸ ਵਿੱਚ ਯੋਧਿਆਂ ਦੀਆਂ ਵਾਰਾਂ ਸਨ ਜਿਨ੍ਹਾਂ ਨੇ ਧੀਆਂ ਪੈਣਾ ਅਤੇ ਮਜ਼ਲੂਮਾਂ ਦੀ ਰੱਖਿਆ ਲਈ ਆਪਣੀਆਂ ਜਾਨਾਂ ਦੀ ਵੀ ਪਰਵਾਹ ਨਹੀਂ ਸੀ ਕੀਤੀ ਇੱਕ ਵਾਰੀ ਤਾਂ ਕੰਡਕਟਰ ਨੇ ਬੁੱਲ ਜਿਹਾ ਵਟ ਕੇ ਆਪਣਾ ਸਿਰ ਸੱਜੇ ਖੱਬੇ ਹਿਲਾਇਆ ਜਿਵੇਂ ਉਸ ਨੂੰ ਬੰਤਾ ਸਿੰਘ ਦੇ ਦਿਮਾਗ ਤੇ ਸ਼ੱਕ ਹੋ ਰਿਹਾ ਹੋਵੇ ਕਿ ਸਹੀ ਹੈ ਜਾਂ ਨਹੀਂ ਪਰ ਜਦੋਂ ਉਸਨੇ ਦੋ ਚਾਰ ਗੱਲਾਂ ਸੁਣੀਆਂ ਤਾਂ ਉਸ ਦਾ ਸਿਰ ਨੀਵਾ ਹੋ ਗਿਆ ਕਿਉਂਕਿ ਇੰਨਾ ਮਹਾਂ ਸੂਰਬੀਰਾਂ ਬਾਰੇ ਉਸ ਨੂੰ ਕੁਝ ਵੀ ਪਤਾ ਨਹੀਂ ਸੀ ਬੰਤਾ ਸਿੰਘ ਨੇ ਅੱਗੇ ਲੱਗੇ ਸ਼ੀਸ਼ੇ ਵਿੱਚ ਦੀ ਕਈ ਵਾਰੀ ਸਵਾਰੀਆਂ ਤੇ ਨਿਗਾਹ ਮਾਰੀ ਅੱਜ ਕੋਈ ਵੀ ਮਨਚਲਾ ਸ਼ਰਾਰਤ ਕਰਦਾ ਨਾ ਦਿਸਿਆ ਉਹ ਸੋਚ ਰਿਹਾ ਸੀ ਕਿਤਾਬ ਵਿੱਚ ਲਿਖੀ ਹਰ ਗੱਲ ਸੱਚ ਹੈ ਕਿ ਅਸੀਂ ਖੁਦ ਹੀ ਗੰਦੇ ਵਿਚਾਰਾਂ ਨੂੰ ਫੈਲਾ ਕੇ ਸਮਾਜ ਨੂੰ ਗੰਦਾ ਕਰਦੇ ਹਾਂ ਕਿਤਾਬ ਵਿੱਚ ਲਿਖਿਆ ਸੀ ਕਿ ਹਰੇਕ ਵਿਅਕਤੀ ਦੇ ਅੰਦਰ ਚੰਗਿਆਈ ਅਤੇ ਬੁਰਾਈ ਦੋਵੇਂ ਹੁੰਦੀਆਂ ਹਨ ਜਿਹੋ ਜਿਹਾ ਮਾਹੌਲ ਸਿਰਜਿਆ ਜਾਵੇਗਾ ਉਹੀ ਕੁਝ ਅੰਦਰੋਂ ਬਾਹਰ ਨਿਕਲ ਆਵੇਗਾ ਜਿਵੇਂ ਹੁੰਦੇ ਬਹੁਤੇ ਗਾਇਕਾਂ ਦੇ ਬੇਤੁਕੇ ਗੀਤਾਂ ਨੂੰ ਸੁਣ ਕੇ ਚੜਦੀ ਉਮਰ ਦੇ ਬੱਚੇ ਸ਼ਰਾਬ ਪੀਨ ਅਤੇ ਹਥਿਆਰ ਚੁੱਕਨ ਨੂੰ ਆਪਣੀ ਟਰ ਸਮਝਦੇ ਹਨ ਹਾਂ ਥੋੜੇ ਦਿਨਾਂ ਦੀ ਗੱਲ ਹੈ ਉਹ ਇੱਕ ਵਿਆਹ ਵਿੱਚ ਗਿਆ ਸੀ ਉੱਥੇ ਚੱਲਦੇ ਗੀਤਾਂ ਨੂੰ ਸੁਣ ਕੇ ਫੁਕਰ ਖੁਨੇ ਵਿੱਚ ਆ ਕੇ ਚਲਾਈ ਗੋਲੀ ਇੱਕ ਬਰਾਤੀ ਦੇ ਮੋਢੇ ਵਿੱਚ ਵੱਜੀ ਤੇ ਸਾਰਿਆਂ ਨੂੰ ਭਾਜੜਾ ਪੈ ਗਈਆਂ ਸਨ ਸੁਣਿਆ ਹੈ ਕਈ ਥਾਈਂ ਤਾਂ ਵਿਆਹਾਂ ਵਿੱਚ ਚੱਲੀਆਂ ਗੋਲੀਆਂ ਨਾਲ ਮੌਤਾਂ ਵੀ ਹੋਈਆਂ ਹਨ। ਇਹ ਗੱਲਾਂ ਸੋਚਦਿਆਂ ਉਸਨੇ ਬਸ ਟਿਕਾਣੇ ਪਹੁੰਚਾ ਕੇ ਰੋਕ ਦਿੱਤੀ। ਬੰਤਾ ਸਿੰਘ ਮੋਢੇ ਉੱਤੇ ਪੜਨਾ ਰੱਖੇ ਹੇਠਾਂ ਉਤਰਿਆ। ਕਿਉਂ ਬਈ ਕਿਤਾਬ ਪੜ੍ਹੇ ਸੀ? ਕਿਸੇ ਨੇ ਪਿੱਛੋਂ ਦੀ ਬੰਤਾ ਸਿੰਘ ਨੇ ਮੋਢੇ ਤੇ ਹੱਥ ਰੱਖ ਕੇ ਪੁੱਛਿਆ। ਉਸਨੇ ਪਿੱਛੇ ਮੁੜ ਕੇ ਦੇਖਿਆ ਇਹ ਤਾਂ ਪ੍ਰੋਫੈਸਰ ਸਾਹਿਬ ਸਨ ਹਾਂਜੀ ਥੋੜੀ ਜਿਹੀ ਰਹਿੰਦੀ ਐ ਬੰਤਾ ਸਿੰਘ ਹੋਰ ਵੀ ਕੁਝ ਕਹਿਣਾ ਚਾਹੁੰਦਾ ਸੀ ਪਰ ਪ੍ਰੋਫੈਸਰ ਸਾਹਿਬ ਦੇ ਦੁਆਲੇ ਦਸ ਕੁ ਜਣਿਆਂ ਦੀ ਇੱਕ ਜਮਾਤ ਬਣ ਗਈ ਉਹਨਾਂ ਵਿੱਚ ਕਾਲਜੀਟ ਮੁੰਡਾ ਅਤੇ ਸੂਟ ਬੂਟ ਵਾਲਾ ਬੰਦਾ ਵੀ ਸ਼ਾਮਲ ਸਨ ਉਨ੍ਹਾਂ ਵਿੱਚੋਂ ਕੁਝ ਨੇ ਕਿਤਾਬਾਂ ਦੀ ਕੀਮਤ ਦੇਣੀ ਚਾਹੀ ਪਰ ਪ੍ਰੋਫੈਸਰ ਸਾਹਿਬ ਨੇ ਇਹ ਕਹਿ ਕੇ ਰੋਕ ਦਿੱਤਾ ਕਿ ਕਿਸੇ ਹੋਰ ਨੂੰ ਪੜਨ ਲਈ ਦੇ ਦਿਓ ਚੰਗੀਆਂ ਕਿਤਾਬਾਂ ਪੜਨ ਨਾਲ ਬੰਦੇ ਦੇ ਅੰਦਰ ਛੁਪੀ ਚੰਗਿਆਈ ਬਾਹਰ ਆ ਜਾਂਦੀ ਹੈ ਪ੍ਰੋਫੈਸਰ ਸਾਹਿਬ ਕਹਿ ਰਹੇ ਸਨ ਬੰਦਰ ਸਿੰਘ ਨੂੰ ਪ੍ਰੋਫੈਸਰ ਦੀਆਂ ਗੱਲਾਂ ਬਹੁਤ ਚੰਗੀਆਂ ਲੱਗ ਰਹੀਆਂ ਸਨ ਉਸ ਦਾ ਜੀ ਕਰਦਾ ਸੀ ਕਿ ਉਹ ਵੀ ਪ੍ਰੋਫੈਸਰ ਹੁੰਦਾ ਪਰ ਹੋਂਤਾ ਕੁਝ ਨਹੀਂ ਸੀ ਬਣ ਸਕਦਾ ਉਸ ਨੂੰ ਯਾਦ ਸੀ 9ਵੀਂ ਜਮਾਤ ਵਿੱਚ ਪੜਦਿਆਂ ਮਾਸਟਰ ਜੀ ਨੇ ਉਸ ਨੂੰ ਬਾਪੂ ਦਾ ਅੰਗੂਠਾ ਰਿਪੋਰਟ ਕਾਰਡ ਤੇ ਲਗਵਾ ਕੇ ਲਿਉਣ ਲਈ ਕਿਹਾ ਸੀ ਉਹ ਅੰਗਰੇਜ਼ੀ ਅਤੇ ਹਿਸਾਬ ਵਿੱਚੋਂ ਫੇਲ ਸੀ ਇਸ ਕਰਕੇ ਬਾਪੂ ਤੋਂ ਡਰਦਿਆਂ ਉਸ ਨੇ ਆਪਣੇ ਹੀ ਪੈਰ ਦੇ ਅੰਗੂਠੇ ਨੂੰ ਸਿਆਹੀ ਲਾ ਕੇ ਲਾ ਲਿਆ ਮਾਸਟਰ ਜੀ ਪਛਾਣ ਗਏ ਸਨ ਉਹਨਾਂ ਨੇ ਕੁੱਟ-ਕੁੱਟ ਕੇ ਜ਼ੋਰ ਲਾ ਲਿਆ ਪਰ ਉਸਨੇ ਸੱਚ ਨਹੀਂ ਸੀ ਦੱਸਿਆ ਸ਼ਾਇਦ ਉਸ ਸਮੇਂ ਸੱਚ ਬੋਲਣ ਦੀ ਹਿੰਮਤ ਨਹੀਂ ਸੀ ਉਹ ਮੋੜ ਸਕੂਲ ਨਹੀਂ ਗਿਆ ਅਤੇ ਪ੍ਰਾਈਵੇਟ ਮਸਾ ਰੋ ਤੋ ਕੇ 10ਵੀਂ ਪਾਸ ਕੀਤੀ ਬੰਤਾ ਸਿੰਘ ਕੀ ਸੋਚ ਰਹੇ ਹੋ जी तुसी किन्ना चंगा काम कर रहे हो देवत्या पता ही, ना लगा। मैं ही नहीं बल्कि भी बहुत कुछ कर सकते हो मेरे तो भी वह तो बस वि जवारियां चढ़दिया ने और ना दा ख्याल रख के ਉਹਨਾਂ ਨੂੰ ਗੰਦਮੰਦ ਨਾ ਸੁਣਾਓ ਨਾ ਫਿਲਮਾਂ ਰਹੀਂ ਗੰਦਮੰਦ ਦਿਖਾਓ ਬੰਤਾ ਸਿੰਘ ਨੇ ਕੈਸਟ ਵਾਲੀ ਗੱਲ ਸੁਣਾਈ ਕਿ ਕਿਸ ਤਰ੍ਹਾਂ ਸਾਰੀਆਂ ਸਵਾਰੀਆਂ ਤੇ ਜੋਧਿਆਂ ਦੀਆਂ ਵਾਰਾਂ ਦਾ ਅਸਰ ਹੋਇਆ ਸੀ ਗੱਲ ਸੁਣ ਕੇ ਪ੍ਰੋਫੈਸਰ ਸਾਹਿਬ ਨੂੰ ਆਪਣੀ ਕੋਸ਼ਿਸ਼ ਕਾਮਯਾਬ ਹੁੰਦੀ ਲੱਗੀ ਅਤੇ ਉਹਨਾਂ ਨੂੰ ਧੁਰ ਅੰਦਰ ਤੱਕ ਸਕੂਨ ਮਿਲਿਆ ਬੰਤਾ ਸਿੰਘ ਤੇਰੇ ਅੰਦਰ ਚੰਗਿਆਈ ਹੈ ਇਸ ਕਰਕੇ ਐਨੇ ਛੇਤੀ ਅਸਰ ਹੋਇਆ ਹੈ ਤੇਰੀ ਸੋਚ ਤੇ ਬੰਤਾ ਸਿੰਘ ਨੂੰ ਸੁਣ ਕੇ ਚੰਗਾ ਵੀ ਲੱਗਿਆ ਅਤੇ ਸ਼ਰਮ ਵੀ ਆਈ ਕੰਡਕਟਰ ਨੇ ਵਾਜ ਮਾਰੀ ਵਾਸਤੇ ਤੁਰੰਦਾ ਸਮਾਂ ਹੋ ਚੁੱਕਾ ਸੀ ਬੰਤਾ ਸਿੰਘ ਨੇ ਪ੍ਰੋਫੈਸਰ ਸਾਹਿਬ ਤੋਂ ਹੱਥ ਜੋੜ ਕੇ ਵਿਦਾ ਲਈ ਪ੍ਰੋਫੈਸਰ ਸਾਹਿਬ ਬੰਤਾ ਸਿੰਘ ਨੂੰ ਜਾਂਦਿਆਂ ਵੇਖ ਰਹੇ ਸਨ ਉਨਾਂ ਦੀਆਂ ਅੱਖਾਂ ਵਿੱਚ ਆਲੋਕਾਰ ਚਮਕ ਸੀ ਅਜਿਹੀ ਚਮਕ ਜਿਹੜੀ ਸਾਰੀ ਦੁਨੀਆ ਨੂੰ ਰੁਸ਼ਨਾ ਸਕਦੀ ਹੈ ਗਿਆਨ ਦਾ ਚਾਨਣ ਵੰਡ ਕੇ ਅਜਿਹਾ ਚਾਨਣ ਜਿਹੜਾ ਇਨਸਾਨ ਦੀਆਂ ਅੱਖਾਂ ਅਤੇ ਕੰਨਾਂ ਰਾਹੀਂ ਉਸ ਦੀ ਅੰਦਰਲੀ ਰੋਸ਼ਨੀ ਨਾਲ ਇੱਕਮਿਕ ਹੋ ਜਾਂਦਾ ਹੈ ਅਤੇ ਇਨਸਾਨ ਦੀ ਅੰਦਰਲੀ ਤੇ ਬਾਹਰਲੀ ਦੁਨੀਆ ਨੂੰ ਰੋਸ਼ਨ ਕਰਕੇ ਉਸ ਨੂੰ ਹਨੇਰਿਆਂ ਵਿੱਚ ਪਟਕੰਦੇ ਸਰਾਪ ਤੋਂ ਮੁਕਤ ਕਰਦਾ ਹੈ